ਉਹ ਕਿਵੇਂ ਖੜੇ ਓਏ?
ਠੀਕ ਆ ਬਾਈ।
ਆਹ ਕੀ ਕਰਤਾ ਓਏ?
ਡੱਗੀ ਬਣਾਈ ਆ ਬਾਈ।
ਭੈਣ ਦਾ ਲੱਕੜਾ, ਡੱਗੀ ਮੈਨੂੰ ਵੀ ਦੀਂਹਦੀ ਐ, ਮੇਰੇ ਦੋ ਅੱਖਾਂ ਲੱਗੀਆਂ।
ਅੱਛਾ।
ਹਾਂ, ਮੈਂ ਅੰਨ੍ਹਾ ਥੋੜ੍ਹੀ ਐ ਵੀ ਡੱਗੀ ਡੱਗੀ ਬਣੀ। ਮੈਂ ਤੈਨੂੰ ਕਦੋਂ ਆਖਿਆ ਵੀ ਜਹਾਜ਼ ਬਣਾਇਆ?
ਹਾਂ।
ਮੈਂ ਜਿਹੜੀ ਗੱਲ ਤੈਨੂੰ ਪੁੱਛੀ ਨਾ, ਉਹ ਤੂੰ ਦੱਸਦਾ ਹੀ ਨਹੀਂ ਹੈ। ਉਹ ਡੱਗੀ ਐ ਨਹੀਂ ਹੁੰਦੀ।
ਹੋਰ?
ਤੇ ਵੜੇਗਾ ਕਿੱਥੋਂ ਦੀ?
ਵੜਾਂਗੇ ਇਹਦੇ ਵਿੱਚ ਦੀ।
ਆ ਦੇਖ ਢੱਕਣ।
ਭੈਣ ਦਾ ਲੱਕੜਾ, ਕਿੱਥੇ ਢੱਕਣ?
ਆਹ ਦੇ ਬਾਈ ਢੱਕਣ ਇਹ।
ਢੱਕਣ ਹੈ, ਲੈ।
ਹਾਂ।
ਲੈ।
ਇਹ ਪਲਾਈ ਪਾਈ ਹੋਈ ਆ।
ਆ ਲੈ।
ਇਹ ਢੂਲਾ ਬੰਨ੍ਹਿਆ ਬਾਈ ਇਹਦਾ।
ਉਹ ਵੜੋਗੇ ਕਿੱਥੋਂ ਦੀ ਢੀਂਡਿਓ?
ਇੱਥੇ ਵੜਾਂਗੇ।
ਇੱਥੇ ਵੜੋਗੇ ਤਾਂ ਹੀ ਜੇ ਮੋਰਾ।
ਆਪਾਂ ਤਾਂ ਫਿਰ ਇਹਨੂੰ ਵਾੜਾਂਗੇ।
ਹਾਂ।
ਇਹਦੇ ਸਿਰ ਦਰਦੀ ਐ। ਮੈਂ ਤਾਂ ਕਹਿੰਦਾ ਬਾਈ ਇੱਥੋਂ
ਤੂੰ ਆਪ ਦੱਸ ਦੇ ਮੈਨੂੰ, ਵੜ ਜੂ ਬੰਦਾ ਇੱਥੋਂ ਦੀ?
ਨਾ ਬਾਈ ਯਾਰ, ਵੜਨ ਨਾਲ ਤਾਂ ਮੈਂ ਇਹਨੂੰ ਪਹਿਲਾਂ ਕਹੀ ਜਾਂਦਾ ਤੇਰੇ ਆਉਣ ਤੋਂ ਪਹਿਲਾਂ ਵੀ ਕਿੱਥੋਂ ਦੀ ਜਾਵਾਂਗੇ, ਮੈਂ ਕੀ ਐ ਸਾਈਡ ਤੇ ਕੋਈ।
ਹਾਂ, ਮੈਂ ਆਖਿਆ ਕਾਲੇ ਨੇ ਤਾਂ ਕਿਹਾ ਹੋਊਗਾ ਵੀ ਜਦੋਂ ਤੂੰ ਮੋਹਰੇ ਨਹੀਂ ਰੱਖਿਆ ਤੇ ਵੜਾਂਗੇ ਕਿੱਥੋਂ ਦੀ?
ਇਹ ਕਹਿੰਦਾ ਮੈਂ ਤੈਨੂੰ ਵਾੜ ਕੇ ਦਿਖਾਊਂ ਵਿੱਚ।
ਉਹ ਚਾਰ
ਇਹ ਭਲਾ ਕਿੱਧਰੋਂ ਕਾਲਾ ਜਾਦੂ ਜਾਣਦਾ ਵੀ ਵਿੱਚ ਵੜ ਤੈਨੂੰ ਇਹ। ਇਹ ਤੈਨੂੰ ਮੈਂ ਦੱਸਦਾ ਗੱਲ, ਇਹਨੇ ਤੇਰੇ ਸਿਰ ਪਵਾਤਾ ਸਾਰਾ ਸਿਸਟਮ।
ਅੱਛਾ।
ਹੁਣ ਤੈਨੂੰ ਮੋਰਾ ਕਢਾਊਗਾ ਇੱਥੇ, ਟੋਆ ਪੱਟ ਲਾ ਪਹਿਲਾਂ ਫੁੱਟਾਂ ਇਹਨੂੰ।
ਹਾਂ।
ਫਿਰ ਇਹਦੇ ਵਿੱਚ ਮੋਰਾ ਕਢਾ ਕੇ ਫਿਰ ਵਿੱਚ ਵਾੜੂਗਾ ਇਹ। ਇਹ ਕੰਮ ਇਹ ਹੈ ਇਹਦੇ। ਹੁਣ ਤੂੰ ਆਪ ਦੇਖ ਲਾ।
ਕੰਮ ਹੀ ਟੇਢਾ ਕਰਤਾ ਫਿਰ ਮਿਸਤਰੀ ਨੇ।
ਉਹਦਾ ਬਾਈ ਦੂਜਾ ਮਿਸਤਰੀ ਸੀਗਾ। ਉਹ ਛੱਤ ਉਹ
ਉਹ ਬਸ ਐਂ ਹੀ ਕਰ ਦਿੰਦਾ ਅਗਲਾ, ਅਗਲਾ ਦੂਜੇ ਦਾ ਨਾਂ ਲੈ ਜਾਂਦਾ। ਨਾਲ ਹੀ ਸੀ ਤੂੰ, ਕੋਲੇ ਤਾਂ ਸੀਗਾ ਉਦੋਂ।
ਮੈਂ ਤਾਂ ਰੋਟੀ ਖਾਣ ਗਿਆ ਸੀ।
ਰੋਟੀ ਖਾਣ ਬਾ ਕੇ ਫਿਰ ਕੀ ਹੋਇਆ, ਤੂੰ ਕੋਲੇ ਤਾਂ ਸੀਗਾ ਹੀ।
ਉਹ ਉਸਤਾਦ ਉਸਤਾਦ ਹੀ ਹੁੰਦਾ, ਚੇਲਾ ਚੇਲਾ ਹੁੰਦਾ, ਇਹਦੇ ਸਿਰ ਪਾ ਗਿਆ ਉਹ ਤਾਂ।
ਇਹ ਸਿਰ ਪਾ ਗਿਆ, ਹੁਣ ਇਹਨੂੰ ਪਾਸੇ ਦੀ ਵਾੜੀਂ। ਜਿਹੜਾ ਇੰਨਾ ਆਲਾ ਕੱਢ ਕੇ ਚੂਹੇ ਵਾਂਗੂ ਆਖਦੇ, ਚੱਲ ਵਿੱਚ ਡਾਂਗ ਮਾਰਿਆ ਕਰੀਂ, ਚੱਲ ਵਿੱਚ ਡਾਂਗ ਮਾਰਿਆ ਕਰੀਂ,
ਇਹਨੂੰ ਵਾੜਾਂਗੇ। ਟੋਆ ਵੀ ਇਸ ਤੋਂ ਪਟਾ ਲਾਂਗੇ ਪਾਸੇ ਤੇ ਫਿਰ ਆਪਾਂ।
ਆਪੇ ਪੱਟੂਗਾ ਹੁਣ ਇਹ, ਢੇਕਾ ਲੱਗਦਾ ਇਹ ਪੱਟੇ ਹਾਂ, ਲੈ ਹੁਣ ਦੱਸ ਮੈਨੂੰ, ਮੋਰਾ ਨਹੀਂ ਰੱਖਿਆ, ਸ਼ੋਰਾ ਨਹੀਂ ਰੱਖਿਆ, ਭੈਣ ਦੇ ਲੱਕੜੋ, ਵੀ ਇਹਦੇ ਵਿੱਚ ਵਾੜੋਗੇ ਕਿੱਥੋਂ ਦੀ?
ਵੜਨਾ ਤਾਂ ਇਸੇ ਨਹੀਂ ਹੈ ਵਿੱਚ।
ਇਹ ਵੀ ਗੱਲ ਤੇਰੀ ਸਹੀ ਹੈ, ਲੱਖ ਰੁਪਏ ਦੀ ਗੱਲ ਤੇਰੀ।
ਹਾਂ, ਲੈ ਮੰਨ ਗਿਆ ਨਾ? ਐਂ ਮਨਾ ਕੇ ਛੱਡਦੇ ਆ, ਮਨਾ ਕੇ, ਐ ਥੋੜ੍ਹੀ ਛੱਡਦੇ ਹੁੰਦੇ।
ਮੰਨਣਗੇ। ਮੇਰੇ ਕੋਲ ਤਾਂ ਮੰਨੇ ਨਹੀਂ ਇਹ। ਮੈਨੂੰ ਕਹਿੰਦਾ ਬਾਈ ਇੱਥੋਂ ਦੀ ਜਾਵਾਂਗੇ।
ਹੁਣ ਫਿਰ ਤੇਰਾ ਗੁਰੂ ਆ ਗਿਆ ਤਾਂ ਕਰਕੇ ਮੰਨ ਗਿਆ।
ਹਾਂ।
ਹੁਣ ਡਾਂਗ ਦਾ ਕਰਕੇ ਮੰਨ ਗਿਆ, ਗੁਰੂ ਕਰਕੇ ਨਹੀਂ ਮੰਨਿਆ, ਸੱਚ ਸੌਰੀ, ਇਹ ਡਾਂਗ ਕਰਕੇ ਮੰਨ ਗਿਆ ਵੀ ਕੁੱਟਣਗੇ ਹੁਣ ਆਪਾਂ ਨੂੰ ਇਹ। ਹੈਨਾ?
ਚੱਲ ਦੇਖਦੇ ਆ, ਕਰਨ ਦੇ ਇਹਨੂੰ ਕੀ ਕਰਦਾ, ਕਿੱਥੋਂ ਦੀ
ਤੜਕੇ ਸਹੀ।